ਸ਼ਨੀਵਾਰ ਸ਼ਾਮ ਨੂੰ ਇੱਕ ਅਣਸੁਖਾਵੀ ਘਟਨਾ ਜਿਹੜੀ ਵਾਪਰੀ ਹੈਗੀ ਫੋਕਲ ਪੁਆਇੰਟ 8 ਦੇ ਵਿੱਚ ਕੋਲੀਡਾਇੰਗ ਯੂਨਿਟ ਇੰਡਸਟਰੀਜ਼ ਦੇ ਵਿੱਚ ਜਿਹਦੇ ਵਿੱਚ ਇੱਕ ਫੈਕਟਰੀ ਜਿਹੜੀ ਹੈ ਉਹ ਕੋਲਾਪਸ ਕਰ ਗਈ ਸੀ ਸੂchna ਮਿਲਣ ਉਪਰੰਤ ਹੀ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫੌਰਨ ਸਾਰੀ ਟੀਮਾਂ ਨੂੰ ਜਿਵੇਂ ਕਿ ਮੈਡੀਕਲ ਟੀਮ ਪੁਲਿਸ ਆਫਿਸਰਸ ਫਾਇਰ ਸੇਫਟੀ ਟੀਮਸ ਨੂੰ ਮੋਬਾਈਲਾਈਜ਼ ਕਰ ਦਿੱਤਾ ਗਿਆ ਸੀਗਾ ਤੇ ਨਾਲ ਹੀ ਜਿਹੜਾ ਹੈਗਾ ਐਨਡੀਆਰਐਫ ਦੀ ਤਿੰਨ ਟੁਕੜੀਆਂ ਜਿਹੜੀਆਂ ਹੈਗੀਆਂ ਮੌਕੇ ਤੇ ਅਸੀਂ ਮੋਬਾਈਲਾਈਜ਼ ਕਰਤੀਆਂ ਸੀਗੀਆਂ ਜਿਹੜੇ ਓਨਰ ਨੇ ਪਲੱਸ ਜਿਹੜੇ ਸੁਪਰਵਾਈਜ਼ਰ ਨੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਤੋਂ ਇਨਫਾਰਮੇਸ਼ਨ ਲੈ ਕੇ ਇਹ ਪਤਾ ਚੱਲਿਆ ਕਿ ਲਗਭਗ ਜਿਹੜਾ ਹੈਗਾ 29 ਬੰਦੇ ਜਿਹੜੇ ਸੀਗੇ ਇਸ ਫੈਕਟਰੀ ਦੇ ਵਿੱਚ ਉਸ ਦਿਨ ਕੰਮ ਕਰ ਰਹੇ ਸੀ ਆ ਉਹਦੇ ਵਿੱਚੋਂ ਇਸ ਵੇਲੇ ਜਿਹੜੀ ਸਟੇਟਸ ਪ੍ਰੈਜੈਂਟ ਸਟੇਟਸ ਹੈ ਉਹ ਇਹ ਹੈ ਕਿ 9 ਬੰਦੇ ਹਜੇ ਵੀ ਫੋਰਟਿਸ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਟ੍ਰੀਟਮੈਂਟ ਉਹਨਾਂ ਦਾ ਚੱਲ ਰਿਹਾ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ ਟ੍ਰੀਟਮੈਂਟ ਮੁਫਤ ਦੇ ਵਿੱਚ ਕਰਵਾਇਆ ਜਾਵੇਗਾ ਪੰਜਾਬ ਸਰਕਾਰ ਵੱਲੋਂ ਉਹ ਜਿਹੜੀ ਵੀ ਕਾਸਟ ਹੈ ਉਹ ਬੀਅਰ ਕੀਤੀ ਜਾਵੇਗੀ ਤੇ ਉਹ 9 ਦੇ 9 ਜਿਹੜੇ ਪੇਸ਼ੈਂਟਸ ਨੇ ਉਹ ਸਾਰੇ ਐਸਵੇਲੇ ਸਟੇਬਲ ਨੇ ਆ ਨਾਲ ਹੀ ਜਿਹੜਾ ਹੈਗਾ ਆ ਕੁਝ ਬੰਦੇ ਸੱਤ ਬੰਦੇ ਜਿਹੜੇ ਸੀਗੇ ਜਿਹੜੇ ਅੰਦਰ 트ੈਪ ਹੋ ਗਏ ਸੀਗੇ ਉਹਦੇ ਵਿੱਚੋਂ ਚਾਰ ਜਿਹੜੇ ਨੇ ਉਹ ਬਿਲਕੁਲ ਸਹੀ ਸਲਾਮਤ ਬਾਹਰ ਕਢ ਲਏ ਗਏ ਸੀਗੇ ਤਾਂ ਉਹਨਾਂ ਦਾ ਵੀ ਜਿਹੜਾ ਟ੍ਰੀਟਮੈਂਟ ਹੈ ਉਹ ਫੋਟੇਸ ਦੇ ਵਿੱਚ ਚੱਲ ਰਿਹਾ ਹੈ ਤਿੰਨ ਬੰਦੇ ਅਨਫੋਰਚਨਟਲੀ ਜਿਹੜੇ ਹੈਗੇ ਉਹਨਾਂ ਦੀ ਡੈਥ ਹੋ ਗਈ ਜਦੋਂ ਅਸੀਂ ਹਸਪੀਟਲ ਲੈ ਕੇ ਗਏ ਦੇ ਵਰ ਡਿਕਲੇਅਰਡ ਬ੍ਰਾਡ ਡੈਡ ਉਹ ਤਿੰਨ ਬੰਦਿਆਂ ਦੇ ਨਾਂ ਜਿਹੜੇ ਹੈਗੇ ਇੱਕ ਹੈਗੇ ਆਪਣੇ ਲਲਨ ਜਾਦਵ ਜੀ ਜਿਹੜੇ ਅੱਜ ਸਵੇਰੇ ਜਿਨ੍ਹਾਂ ਦੀ ਬਾਡੀ ਅ ਅਸੀਂ ਰਿਕਵਰ ਕੀਤੀ ਹੈਗੀ ਇਸ ਤਰ੍ਹਾਂ ਗੁਰ ਨਰਿੰਦਰ ਜੀ ਬਿੱਟੇ ਜੀ ਉਹਨਾਂ ਦੀ ਵੀ ਬਾਡੀ ਜਿਹੜੀ ਹੈਗੀ ਕੱਲ ਅ ਦੁਪਹਿਰੇ ਜਿਹੜੀ ਹੈ ਉਹ ਰਿਕਵਰ ਹੋਈ ਹੈ ਤੇ ਇੱਕ ਬਾਡੀ ਜਿਹੜੀ ਹੈ ਡੇਡੇ 1 ਜਿਹੜੀ ਰਿਕਵਰ ਕੀਤੀ ਹੈ ਉਹ ਹਜੇ ਉਹਦੀ شناخت ਚੱਲ ਰਹੀ ਹੈ ਤੇ ਜਦੋਂ ਵੀ ਉਹ ਇਨਫਰਮੇਸ਼ਨ ਆਏਗੀ ਉਹ ਮੀਡੀਆ ਦੇ ਸਾਥੀਆਂ ਨਾਲ ਉਹ ਸਾਂਝੀ ਕਰ ਦਿੱਤੀ ਜਾਵੇਗੀ ਤੇ ਨਾਲ ਹੀ ਜਿਹੜਾ ਹੈਗਾ ਜਿਹੜੇ ਮ੍ਰਿਤਕ ਨੇ ਉਹ ਨਾਂ ਨੂੰ ਉਹਨਾਂ ਦੇ ਲੀਗਲ ਏਅਰ ਨੂੰ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਰਿਸ਼ਾ ਰਿਤੇਸ਼ਾ ਹੇਟ 2 ਲੱਖ ਰੁਪਏ ਦੀ ਜਿਹੜੀ ਹੈ ਗ੍ਰਾਂਟ ਅਨਾਉਂਸ ਕੀਤੀ ਹੈਗੀ ਜਿਹੜੀ ਉਹਨਾਂ ਨੂੰ ਉਹਨਾਂ ਦੇ ਡਾਕੂਮੈਂਟ ਜਿਹੜੇ ਸਾਡੀ ਟੀਮਾਂ ਦੇ ਰਾਹੀਂ ਉਹ ਸਾਰੇ-ਸਾਰੇ ਇਸ ਵੇਲੇ ਕਲੈਕਟ ਕੀਤੇ ਜਾ ਰਹੇ ਨੇ ਤੇ ਫਿਰ ਡਾਕੂਮੈਂਟ ਪੂਰੇ ਹੋਣ ਉਪਰੰਤ ਅਸੀਂ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਹ ਰਾਸ਼ੀ ਵੀ ਉਹਨਾਂ ਨੂੰ ਜਾਰੀ ਕਰ ਦਿੱਤੀ ਜਾਵੇਗੀ ਮੌਕੇ ਤੇ ਇਸ ਵੇਲੇ ਜਿਹੜਾ ਹੈਗਾ ਡੈਬਰੀਜ਼ ਵਗੈਰਾ ਉਹ ਸਟਰਕਚਰ ਸੇਫਟੀ ਦੇ ਵਾਸਤੇ ਉਹ ਪ੍ਰਯਾਸ ਚੱਲ ਰਹੇ ਹੈਗੇ ਸਟਰਕਚਰ ਸੇਫਟੀ ਦਾ ਅਸੈਸਮੈਂਟ ਜਿਹੜਾ ਹੈਗਾ ਕਾਰਪੋਰੇਸ਼ਨ ਪੀਐਸਆਈਸੀ ਰਿਪਰੇਟੇਰ ਫੈਕਟਰੀਜ਼ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਐਪਰੋਪਰੀਏਟ ਐਕਸ਼ਨ ਜਿਹੜਾ ਲਿੱਤਾ ਜਾਵੇਗਾ ਐਨਡੀਆਰਫ ਦੀ ਟੀਮਸ ਇਸ ਵੇਲੇ ਮੌਕੇ ਤੇ ਨਹੀਂ ਹੈ ਕਿਉਂਕਿ ਸਾਨੂੰ ਕੋਈ ਵੀ ਪੁਲਿਸ ਵੱਲੋਂ ਰਿਪੋਰਟ ਆਈ ਹੈ ਪਲੱਸ ਜੇਡੀਆਰ ਦੇ ਸੁਪਰਵਾਈਜ਼ਰਸ ਨੂੰ ਨਾਲ ਵੱਲੋਂ ਰਿਪੋਰਟ ਆਈ ਹੈ ਕਿ ਹੋਰ ਕੋਈ ਵੀ ਬੰਦੇ ਦੀ ਖਨਾ ਕੋਲੇ ਇੱਥੇ ਹੋਣ ਦੀ ਕੋਈ ਵੀ ਰਿਪੋਰਟ ਨਹੀਂ ਮਿਲੀ ਹੈ ਤੇ ਅਸੀਂ ਐਨਡੀਆਰ ਦੀ ਟੀਮ ਨੂੰ ਜਿਹੜਾ ਹੈਗਾ ਮੌਕੇ ਤੋਂ ਹਟਾ ਦਿੱਤਾ ਗਿਆ ਪਰ ਜੇਕਰ ਲੋੜ ਪਈ ਤਾਂ ਫਿਰ ਉਹਨੂੰ ਤੁਰੰਤ ਮੋਬਾਈਲਾਈਜ਼ ਕਰ ਦਿੱਤਾ ਜਾਵੇਗਾ ਸੇਫਟੀ ਜਿਹੜੀ ਹੈਗੀ ਸੇਫਟੀ ਇੱਕ ਪ੍ਰਾਈਮ ਕੰਸਰਨ ਹੈਗਾ ਅਸੀਂ ਜਿਹੜਾ ਹੈਗਾ ਇਹ ਪੂਰਾ ਸਟਰਕਚਰ ਵੈਲਿਊਏਟ ਕਰਵਾ ਕੇ ਇੱਕ ਲਿਫਟ ਵੈਲ ਵੀ ਹੈ ਜਿਹੜਾ ਥੋੜਾ ਜਿਹਾ ਇਸ ਵੇਲੇ ਅਨਸਟੇਬਲ ਦਿਖ ਰਿਹਾ ਹੈ ਤੇ ਅਸੀਂ ਉਹਦੇ ਵਾਸਤੇ ਟੀਮਾ ਬਣਾ ਕੇ ਉਹ ਇਤੇ ਵੀ ਐਸਪਰ ਪ੍ਰੋਟੋਕੋਲ ਕੀ ਕਾਰਵਾਈ ਹੋਏਗੀ ਉਹ ਵੀ ਕਾਰਵਾਈ ਵਾਸਤੇ ਅਸੀਂ ਕਾਰਪੋਰੇਸ਼ਨ ਪੀਐਸਆਈਸੀ ਅਤੇ ਰਿਡਟਾ ਫੈਕਟਰੀਜ਼ ਨੂੰ ਆ ਲਿਖ ਦਿੱਤਾ ਗਿਆ। ਨਾਲ ਹੀ ਜਿਹੜੇ ਹੈਗੇ ਐਸਟਿਕ ਐਸਿਡ ਤੇ ਸਲਫਿਊਰਿਕ ਐਸਿਡ ਦੇ ਇੱਥੇ ਜਿਹੜੇ ਸੀਗੇ ਕੈਂਸ ਮਿਲੇ ਸੀਗੇ ਸਲਫਿਊਰਿਕ ਐਸਿਡ ਨੂੰ ਐਸਪਰ ਪ੍ਰੋਟੋਕੋਲ ਪੀਪੀਸੀਬ ਦੇ ਰਾਹੀਂ ਅਸਪਰ ਰੂਲਸ ਜਿਹੜਾ ਹੈਗਾ ਉਹ ਡਿਸਪੋਜ਼ ਆਫ ਕਰਨ ਲਈ ਤੇ ਐਸਟਿਕ ਐ ਵਿਸ਼ਾਦਿਸ ਦੇਤੇ ਗਏ ਤੇ ਮੌਕੇ ਤੋਂ ਸਲਫਿਊਰਿਕ ਐਸਿਡ ਜਿਹੜਾ ਹੈਗਾ ਉਹ ਲੈ ਕੇ ਜਾ ਚੁੱਕੇ ਹਨ ਕਾਫੀ ਐਸਟਿਕ ਐਸਿਡ ਜਿਹੜਾ ਇਸ ਵੇਲੇ ਮਲਬੇ ਦੇ نیچے ਦਬਿਆ ਹੋਇਆ ਉਹ ਵੀ ਅਸੀਂ ਜਿਹੜਾ ਹੈਗਾ ਹੌਲੀ ਹੌਲੀ ਕਰਕੇ ਰਿਕਵਰ ਕਰ ਰਹੇ ਹਾਂ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਜਿਹੜਾ ਇਸ ਤਰ੍ਹਾਂ ਅਨਸੁਖਾਵੀ ਕਰਨ ਲਈ ਵਾਪਰੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਦੁਸ਼ਤਾਂ ਦੇ ਦਿੱਤੇ ਜਾ ਰਹੇ ਹਨ ਕਿ ਜਿਹੜੇ ਹੈਗੇ ਕੰਪਲਾਈਐਂਸਸ ਆਫ ਸੇਫਟੀ ਨੋਰਮਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਵੈਰੀਫਾਈ ਕਰੀਏ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਆਲਰੇਡੀ ਐਫ ਆਈ ਆਰ ਕੀਤੀ ਜਾ ਚੁੱਕੀ ਹੈ ਪੰਜ ਬੰਦਿਆਂ ਦੇ ਉੱਤੇ ਐਫਆਈਆਰ ਕੀਤੀ ਜਾ ਚੁੱਕੀ ਹੈ ਤੇ ਉਨ੍ਹਾਂ ਤੇ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ